ਸਮਝਦੇ ਹੋ ਕਿ ਨਹੀਂ? ਜਿੱਦਾਂ ਦੱਸਿਆ ਕਿ ਹਾਲਾਤ ਚਾਹੇ ਜੈਸੇ ਮਰਜ਼ੀ ਹੋ, बस विश्वास के साथ डटकर खड़े रहिए, क्योंकि समय आने पर खट्टी कड़वी अंबी भी मीठे आम में बदल जाती है। ਬਸ ਅੱਜ ਇਹੀ ਸੋਚਣਾ ਤੁਸੀਂ, ਅੱਜ ਮੇਰੀ ਜ਼ਿੰਦਗੀ ਚਾਹੇ ਕੜਵੀ ਹੈ ਚਾਹੇ ਖੱਟੀ ਹੈ, ਪਰ ਮੈਂ ਆਪਣੇ ਮਾਲਿਕ ਦੇ ਵਿਸ਼ਵਾਸ ਨਾਲ ਕਰਮ ਕਰੀ ਜਾਣਾ ਹੈ, ਮਿਹਨਤ ਕਰੀ ਜਾਣੀ ਹੈ। ਔਰ ਮੈਨੂੰ ਵਿਸ਼ਵਾਸ ਹੈ ਅੱਜ ਮੇਰੀ ਜ਼ਿੰਦਗੀ ਜੋ ਕੜਵੀ ਖੱਟੀ ਹੈ, ਕੱਲ੍ਹ ਨੂੰ ਇਹੀ ਜ਼ਿੰਦਗੀ ਮਿੱਠੇ ਅੰਬਾਂ ਦੀ ਤਰ੍ਹਾਂ ਮਿਠਾਸ ਨਾਲ ਭਰ ਜਾਏਗੀ, ਸਵਾਦ ਨਾਲ ਭਰ ਜਾਏਗੀ। ਫਿਰ ਮੈਂ ਕਹੂੰਗਾ ਕਿ ਮੇਰੇ ਜੀਵਨ 'ਚ ਆਨੰਦ ਹੀ ਆਨੰਦ ਹੈ। ਸਮਝਦੇ ਹੋ ਕਿ ਨਹੀਂ? ਗੁਰੂਆਂ ਰਹਿਬਰਾਂ ਨੂੰ ਵੀ ਉਹ ਮੰਜ਼ਿਲ ਪਾਉਣ ਵਾਸਤੇ ਕਿੰਨਾ ਤਪ ਕਰਨਾ ਪਿਆ। ਕਹਿੰਦੇ ਬਾਬਾ ਫਰੀਦ ਛੱਤੀ ਸਾਲ ਕੀਤੀ ਕਿ ਨਹੀਂ ਮਿਹਨਤ ਉਹਨਾਂ ਨੇ? ਹਜ਼ੂਰ ਗੌਸ ਗਿਆਰ੍ਹਵੀਂ ਵਾਲੀ ਸਰਕਾਰ ਪੱਚੀ ਸਾਲ ਜੰਗਲਾਂ 'ਚ ਭੁੱਖੇ ਪਿਆਸੇ ਬੈਠੇ ਰਹੇ। ਜਾਂ ਮਹਾਤਮਾ ਬੁੱਧ ਲੈ ਲਓ, ਮਹਾਵੀਰ ਲੈ ਲਓ, ਜਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਿੰਦਗੀ ਲੈ ਲਓ, ਕਿ ਗੁਰੂਆਂ ਰਹਿਬਰਾਂ ਨੇ ਉਸ ਮੁਕਾਮ ਨੂੰ ਪਾਉਣ ਵਾਸਤੇ ਕਿੰਨਾ ਕਿੰਨਾ ਕਸ਼ਟ ਸਹਿਆ, ਪਰ ਕਦੀ ਉਫ ਨਹੀਂ ਕੀਤੀ, ਚੱਲਦੇ ਗਏ, ਚੱਲਦੇ ਗਏ, ਕਿਉਂਕਿ ਮਿਹਨਤ ਨਾਲ ਕਦਮ ਵਧਾਉਣ ਵਾਲਿਆਂ ਨੂੰ ਮੰਜ਼ਿਲ ਮਿਲਦੀ ਹੈ। ਇਸ ਲਈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਇੱਕ ਛੋਟੀ ਜਿਹੀ ਗੱਲ ਕਰਨਾ ਚਾਹਾਂਗਾ ਅੱਜ। ਥੋੜਾ ਜਿਹਾ ਉਹਨਾਂ ਦੇ ਜੀਵਨ ਦੀ ਘਟਨਾ ਤੁਸੀਂ ਸੁਣੀ ਹੋਏਗੀ, ਸੁਣੀ ਹੋਏਗੀ ਘਟਨਾ। ਇਹ ਘਟਨਾ ਹੈ ਕਿ ਜਦੋਂ ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਬਚਪਨ 'ਚ ਸੁੱਤੇ ਪਏ ਸੀ, ਜੋ ਘਟਨਾ ਲਿਖਣ ਚ ਆਉਂਦੀ ਹੈ ਜਾਂ ਸੁਣਨ ਚ ਆਈ ਹੈ ਸਾਡੇ, ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਸੁੱਤੇ ਹੋਏ ਸੀ ਔਰ ਅਚਾਨਕ ਉਹ ਜਿਹੜੀ ਪੇੜ ਦੀ ਛਾਂ ਥੱਲੇ ਸੁੱਤੇ ਸੀ, ਪੇੜ ਦੀ ਛਾਂ, ਕਿਉਂਕਿ ਸੂਰਜ ਘੁੰਮਦਾ ਹੈ ਤਾਂ ਕੀ ਹੁੰਦਾ ਹੈ, ਪੇੜ ਦੀ ਛਾਂ ਬਦਲ ਜਾਂਦੀ ਹੈ। ਤਾਂ ਫਿਰ ਕੀ ਹੋਇਆ ਸੀ, ਪਤਾ ਕਿਸੇ ਨੂੰ ਕਹਾਣੀ ਦਾ? ਜਵਾਬ ਦੇ ਦਿਓ ਜਿਹਨੂੰ ਪਤਾ ਥੋੜਾ ਜਿਹਾ। ਫਿਰ ਕਹਿੰਦੇ ਸੱਪ ਆਇਆ, ਸੱਪ ਨੇ ਛਾਇਆ ਕੀਤੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਤੇ। ਹੁਣ ਗੌਰ ਕਰਨਾ, ਇਹ ਕਹਾਣੀ ਪੜ੍ਹਨ ਨੂੰ ਆਉਂਦੀ ਹੈ, ਇਹ ਕਹਾਣੀ ਸੁਣਨ ਨੂੰ ਆਉਂਦੀ ਹੈ, ਪਰ ਅਸੀਂ ਮਾਫ ਕਰਿਓ ਥੋੜਾ ਚੇਂਜ ਕਰਨਾ ਚਾਹਾਂਗੇ, ਕਿਉਂਕਿ ਇਹ ਇਹ ਕਹਾਣੀ ਇਸ ਤਰ੍ਹਾਂ ਨਹੀਂ ਹੈ। ਸਮਝਣਾ ਜ਼ਰਾ ਤੇ ਕਿਸ ਤਰ੍ਹਾਂ ਕਹਾਣੀ, ਕਿਉਂਕਿ ਅਗਰ ਫਰਜ਼ ਕਰੋ ਇਨਸਾਨ ਕਹਿੰਦਾ ਕਿ ਸੱਪ ਨੇ ਫਨ ਕਰਕੇ ਛਾਂ ਦਿੱਤੀ, ਤਾਂ ਸੱਪ ਦਾ ਫਨ ਕਿੰਨਾ ਕੁ ਚੌੜਾ ਹੁੰਦਾ ਜਿਹੜਾ ਬੰਦੇ ਦੇ ਪੂਰੇ ਚਿਹਰੇ ਨੂੰ ਛਾਂ ਦੇ ਸਕੇ? ਸੋਚੋ ਆਪਣੇ, ਤੁਹਾਡਾ ਹੱਥ ਇੰਨਾ ਕੀ ਸੱਪ ਦਾ ਫਨ ਹੁੰਦਾ ਜਿੰਨਾ ਕੁ ਹੱਥ ਹੁੰਦਾ ਹੈ, ਤੇ ਹੱਥ ਨਾਲ ਤੁਸੀਂ ਪੂਰੀ ਛਾਂ ਦੇ ਹੀ ਨਹੀਂ ਸਕਦੇ। ਫਿਰ ਹੋਇਆ ਕੀ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ ਉੱਥੋਂ ਦੀ ਜਾ ਰਹੇ ਸੀ, ਤਾਂ ਕਿਸਾਨਾਂ ਨੇ ਕਿਹਾ, ਕਿਸਾਨਾਂ ਨੇ ਬੜੇ ਪਰੇਸ਼ਾਨ ਸੀ ਕਿਸਾਨ, ਕਿਉਂਕਿ ਜਿੱਥੇ ਉਹਦੀ ਇਹ ਘਟਨਾ ਹੈ ਨਾ, ਬੜੇ ਪਰੇਸ਼ਾਨ ਸੀ ਉਹ ਕਿਸਾਨ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਬਚਪਨ 'ਚ ਹੀ, ਕਿਉਂਕਿ ਗੁਰੂ ਰਹਿਬਰ ਹੁੰਦੇ ਹੀ ਦਿਆਲੂ ਹੈ, ਕਿਸੇ ਦਾ ਦੁੱਖ ਤਾਂ ਹੀ ਤਾਂ ਬਚਪਨ 'ਚ ਸੱਚਾ ਸੌਦਾ ਵੀ ਕਰਿਆ ਸੀ। ਕਹਿੰਦੇ ਉਹਨਾਂ ਨੇ ਜਦੋਂ ਕਿਸਾਨਾਂ ਦੀ ਪਰੇਸ਼ਾਨੀ ਨੂੰ ਦੇਖਿਆ, ਪਰੇਸ਼ਾਨ ਕਿਉਂ ਹੈ ਕਿਸਾਨ, ਤਾਂ ਪੁੱਛਿਆ ਗੁਰੂਆਂ ਨੇ, ਸਤਿਗੁਰੂ ਗਏ, ਪੁੱਛਿਆ ਕੀ ਗੱਲ ਬਈ? ਉਹ ਕਹਿੰਦੇ ਮਹਾਰਾਜ ਕੀ ਕਰੀਏ, ਇੱਥੇ ਇੱਕ ਨਾਗ ਹੀ ਬੜਾ ਖਤਰਨਾਕ ਰਹਿੰਦਾ। ਜਿੱਦਾਂ ਸ਼੍ਰੀ ਕ੍ਰਿਸ਼ਨ ਦੇ ਜ਼ਮਾਨੇ ਦੀ ਗੱਲ ਹੈ ਨਾ ਕਿ ਇਹ ਨਦੀ ਵਿੱਚ ਕਾਲੀਆ ਨਾਗ ਹੈ, ਤਾਂ ਸ਼੍ਰੀ ਸ਼੍ਰੀ ਕ੍ਰਿਸ਼ਨ ਮੁਕਾਬਲਾ ਕਰਨ ਗਏ ਸੀ ਨਾਗ ਨਾਲ। ਤੁਸੀਂ ਫੋਟੋ ਦੇਖੀ ਹੋਏਗੀ, ਉਹ ਨਾਗ ਦੇ ਫਨ ਤੇ ਖੜੇ ਆ। ਬਸ ਜਰਾ ਸਮਝਣਾ ਸਾਰਿਆਂ ਨੇ।
ਕਹਿੰਦੇ ਜਦੋਂ ਕਿਸਾਨਾਂ ਨੇ ਦੱਸਿਆ, ਉਹ ਇਲਾਕੇ ਵਾਸੀਆਂ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਚਪਨ 'ਚ ਬੜੇ ਪਰੇਸ਼ਾਨ ਹੈ ਜਾਂ ਨਾਗ ਇੱਥੇ ਬੜਾ ਖਤਰਨਾਕ ਹੈ, ਬੜਾ ਖਤਰਨਾਕ ਹੈ, ਕਾਬੂ 'ਚ ਨਹੀਂ ਆਉਂਦਾ, ਪਰੇਸ਼ਾਨ ਕਰ ਰਿਹਾ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ, ਕਹਿੰਦੇ ਵਾਹਿਗੁਰੂ ਤੇ ਭਰੋਸਾ ਰੱਖੋ, ਆਪਣੇ ਪ੍ਰਭੂ ਤੇ ਭਰੋਸਾ ਰੱਖੋ। ਤੁਹਾਡੇ ਅੰਦਰ ਡਰ ਨਹੀਂ ਹੋਣਾ ਚਾਹੀਦਾ, ਤੁਹਾਡੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ, ਤੁਹਾਡੇ ਅੰਦਰ ਸਾਹਸ ਹੋਣਾ ਚਾਹੀਦਾ ਹੈ। ਔਰ ਇਹ ਸਾਹਸ ਕਦੋਂ ਆਉਂਦਾ ਹੈ? ਜਦੋਂ ਇਨਸਾਨ ਨੂੰ ਆਪਣੇ ਰੱਬ ਤੇ ਵਿਸ਼ਵਾਸ ਹੁੰਦਾ ਹੈ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ। ਕਿਉਂਕਿ ਅੱਜ ਵਿਗਿਆਨ ਵੀ ਇਹ ਸਾਬਿਤ ਕਰ ਚੁੱਕਾ ਹੈ। ਜ਼ਰਾ ਗੌਰ ਕਰਨਾ, ਜੋ ਗੱਲ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦੋਂ ਕੀਤੀ ਨਾ, ਅੱਜ ਵਿਗਿਆਨ ਵੀ ਸਾਬਿਤ ਕਰ ਚੁੱਕਾ ਹੈ। ਕਦੀ ਪੜ੍ਹ ਕੇ ਦੇਖਣਾ ਸ਼ੇਰ ਦੇ ਬਾਰੇ ਕਿ ਸ਼ੇਰ ਕਿਸੇ ਤੇ ਅਟੈਕ ਕਦੋਂ ਕਰਦਾ ਹੈ। ਸ਼ੇਰ ਕਿਸੇ ਸਾਂਢ ਉੱਪਰ ਜਿਹੜਾ ਉਹ ਤੋਂ ਤਕੜਾ ਹੋਵੇ ਨਾ, ਉਹ ਤੇ ਅਟੈਕ ਕਰਨ ਤੋਂ ਪਹਿਲਾਂ ਕੀ ਕਰਦਾ ਹੈ? ਉਹ ਸਾਂਢ ਦੇ ਜਾਂ ਜੰਗਲੀ ਭੈਂਸੇ ਦੇ ਆਲੇ ਦੁਆਲੇ ਘੁੰਮਦਾ ਹੈ ਔਰ ਉਹਦੀ ਅੱਖਾਂ 'ਚ ਦੇਖਦਾ ਹੈ। ਤਾਂ ਜੇ ਉਹਨੂੰ ਨਜ਼ਰ ਆਉਂਦਾ ਹੈ ਡਰ, ਵਾਈਬ੍ਰੇਸ਼ਨ ਹੁੰਦੀ ਹੈ ਡਰ ਦੀ, ਕਿਉਂਕਿ ਜਦੋਂ ਡਰ ਹੁੰਦਾ ਬੰਦੇ ਦਾ ਸਰੀਰ ਪਸੀਨਾ ਆਉਣ ਲੱਗ ਕੰਬਲ, ਹੱਥ ਕੰਬਣ ਲੱਗ ਜਾਂਦੇ ਆ। ਕਦੀ ਤੁਸੀਂ ਦੇਖ ਲੈਣਾ, ਗਲੀ 'ਚੋਂ ਲੰਘਦੇ ਹੋ ਨਾ, ਇੱਕ ਕੁੱਤਾ ਭੌਂਕ ਰਿਹਾ ਹੈ, ਜੇ ਤੁਸੀਂ ਡਰ ਗਏ ਤੁਹਾਡੇ ਮਗਰ ਦੌੜੂ, ਪਿੱਛੇ ਦੌੜੂ। ਤਾਂ ਜੇ ਤੁਸੀਂ ਖੜ ਕੇ ਪੱਥਰ ਚੱਕ ਲਓ, ਡੰਡਾ ਚੱਕ ਲਓ, ਕੁੱਤਾ ਦੌੜੇਗਾ ਫਿਰ, ਕਿਉਂਕਿ ਪਤਾ ਹੈ ਬੰਦਾ ਡਰਿਆ ਨਹੀਂ ਹੈ। ਅਗਰ ਮੈਂ ਇਹਦੇ ਲਾਗੇ ਗਿਆ, ਬਹਾਦਰ ਹੈ, ਇਹ ਨਾ ਮੇਰਾ ਸਿਰ ਪਾੜ ਦੇਣਾ। ਕਹਿੰਦੇ ਕੁੱਤਾ ਵੀ ਦੌੜ ਜਾਂਦਾ ਹੈ। ਹੁਣ ਕਹਿੰਦੇ ਸ਼ੇਰ ਵੀ ਪਹਿਲਾਂ ਆਲੇ ਦੁਆਲੇ ਭੈਂਸੇ ਦੇ ਘੁੰਮਦਾ ਹੈ। ਤਾਂ ਜੇ ਤਾਂ ਕਿਤੇ ਭੈਂਸਾ ਖੁਰਾਂ ਨੂੰ ਐਉਂ ਕਰਨ ਲੱਗ ਜਾਵੇ, ਉਹਨੂੰ ਦੇਖ ਕੇ ਐਉਂ ਜਿਹਦਾ ਸਿਰ ਝੁਕਾ ਕੇ ਨਾ, ਤਾਂ ਫਿਰ ਸ਼ੇਰ ਆਰਾਮ ਨਾਲ ਚਲਾ ਜਾਂਦਾ। ਤਾਂ ਜੇ ਭੈਂਸਾ ਇਦਾਂ ਪਿੱਛੇ ਨੂੰ ਜਾਣ ਲੱਗ ਪਵੇ, ਪਿੱਛੇ ਨੂੰ, ਕਿਉਂਕਿ ਡਰ ਨਾਲ ਬੰਦਾ ਪਿੱਛੇ ਨੂੰ ਜਾਂਦਾ ਹੈ, ਤਾਂ ਸ਼ੇਰ ਸਮਝ ਗਿਆ ਹੁਣ ਡਰ ਗਿਆ ਤੇ ਮੇਰਾ ਕਾਬੂ, ਜਿੱਦਾਂ ਪਹਿਲੇ ਹੀ ਕਿਹਾ ਜੋ ਡਰ ਗਿਆ ਸਮਝੋ, ਫਿਰ ਸ਼ੇਰ ਉੱਤੇ ਹਮਲਾ ਕਰਦਾ ਹੈ, ਕਿਉਂਕਿ ਡਰ ਹੀ ਉਹਦੀ ਜਾਨ ਲੈ ਲੈਂਦਾ ਹੈ। ਨਹੀਂ ਤਾਂ ਭੈਂਸੇ 'ਚ ਇੰਨੀ ਤਾਕਤ ਹੈ ਜੰਗਲੀ ਭੈਂਸੇ 'ਚ ਕਿ ਆਪਣੇ ਸਿੰਗਾਂ ਨਾਲ ਹੀ ਸ਼ੇਰ ਨੂੰ ਚੀਰ ਦੇਵੇ, ਕਿਉਂਕਿ ਸ਼ੇਰ ਦੇ ਕੋਲ ਤਾਂ ਸਿੰਗ ਵੀ ਹੈ ਨਹੀਂ। ਮਰਿਆ ਕਾਹਦੀ ਵਜ੍ਹਾ ਨਾਲ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੱਸ ਰਹੇ, ਉਹ ਕਹਿੰਦੇ ਮਹਾਰਾਜ ਉਹ ਦੇਖੋ ਸਾਹਮਣੇ ਫਨੀਅਰ ਨਾਗ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਓਏ ਜਿਨ੍ਹਾਂ ਨੂੰ ਆਪਣੇ ਵਾਹਿਗੁਰੂ ਤੇ ਆਪਣੇ ਰੱਬ ਤੇ ਵਿਸ਼ਵਾਸ ਹੋਵੇ, ਯਕੀਨ ਹੋਵੇ, ਜਿਨ੍ਹਾਂ ਦੇ ਅੰਦਰ ਸਾਹਸ ਹੋਵੇ, ਕਿਉਂਕਿ ਪ੍ਰਭੂ ਨੇ, ਉਸ ਭਗਵਾਨ ਨੇ ਸਾਨੂੰ ਜੀਵਨ ਦਿੱਤਾ ਹੈ, ਤਾਂ ਸਾਨੂੰ ਉਹ ਤੇ ਵਿਸ਼ਵਾਸ ਵੀ ਕਰਨਾ ਚਾਹੀਦਾ ਹੈ, ਭਰੋਸਾ ਵੀ ਕਰਨਾ ਚਾਹੀਦਾ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਕਹਿੰਦੇ ਜੇ ਉੱਤੇ ਵਿਸ਼ਵਾਸ ਹੋਵੇ ਨਾ, ਉੱਤੇ ਭਰੋਸਾ ਹੋਵੇ, ਇਹ ਨਾਗ ਵੀ ਕੋਈ ਮੁਸ਼ਕਿਲ, ਕੋਈ ਮੁਸੀਬਤ ਸਾਡਾ ਕੁਛ ਵਿਗਾੜ ਨਹੀਂ ਸਕਦੀ। ਸੋ ਇੱਕ ਸੰਕੇਤ ਹੈ, ਇੱਕ ਇਸ਼ਾਰਾ ਹੈ ਗੁਰੂਆਂ ਦੇ ਜੀਵਨ 'ਚ। ਸਤਿਗੁਰੂ ਕਹਿੰਦੇ ਦੇਖੋ, ਅਗਰ ਤੁਹਾਡੇ ਅੰਦਰ ਆਪਣੇ ਮਾਲਿਕ ਦਾ, ਆਪਣੇ ਪ੍ਰਮਾਤਮਾ ਵਾਹਿਗੁਰੂ ਦਾ ਯਕੀਨ ਹੈ, ਵਿਸ਼ਵਾਸ ਨਾਲ ਤੁਸੀਂ ਜਾਓ, ਤਾਂ ਇਹ ਸੱਪ ਤੁਹਾਨੂੰ ਮਾਰਨ ਦੀ ਬਜਾਏ, ਤੁਹਾਡੀ ਜਾਨ ਲੈਣ ਦੀ ਬਜਾਏ, ਇਹ ਤੁਹਾਡਾ ਸਾਥੀ ਬਣ ਕੇ ਤੁਹਾਡੀ ਰੱਖਿਆ ਕਰੇਗਾ। ਕਹਿ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਵਾਹਿਗੁਰੂ ਕਰਦੇ ਗਏ, ਆਪਣੇ ਮਾਲਿਕ ਨੂੰ ਯਾਦ ਕਰਦੇ ਗਏ, ਪ੍ਰਭੂ ਨੂੰ ਯਾਦ ਕਰਦੇ ਗਏ, ਔਰ ਜਾ ਕੇ ਕਹਿੰਦੇ ਲੇਟ ਗਏ ਦੱਸਣ ਦੀ ਖਾਤਰ। ਇਹਦਾ ਮਤਲਬ ਕੀ ਹੈ? ਇੱਥੇ ਥੋੜਾ ਗਹਿਰਾਈ 'ਚ ਜਾਣਾ ਹੈ ਕਿ ਅਗਰ ਸਾਡੇ ਜੀਵਨ 'ਚ ਮੁਸੀਬਤਾਂ ਹੋਣ, ਅਗਰ ਸਾਡੇ ਜੀਵਨ 'ਚ ਟੈਨਸ਼ਨਾਂ ਹੋਣ, ਕਿਉਂਕਿ ਮੁਸੀਬਤਾਂ ਰੂਪੀ ਨਾਗ ਹੁੰਦੇ ਐ, ਇਹ ਪਰੇਸ਼ਾਨੀਆਂ ਰੂਪੀ ਨਾਗ ਹੁੰਦੇ ਐ ਜਿਹੜੇ ਡਸਦੇ ਰਹਿੰਦੇ ਐ, ਤਾਂ ਜਿਹਨਾਂ ਅੰਦਰ ਆਪਣੇ ਰੱਬ ਤੇ ਵਿਸ਼ਵਾਸ ਹੁੰਦਾ ਨਾ, ਉਹ ਮੁਸੀਬਤਾਂ ਦੇ ਸਾਏ ਵਿੱਚ ਵੀ, ਦੁੱਖਾਂ ਦੇ ਸਾਏ ਵਿੱਚ ਵੀ ਆਰਾਮ ਨਾਲ ਅੱਖਾਂ ਬੰਦ ਕਰਕੇ ਆਪਣੇ ਰੱਬ ਦੇ ਭਰੋਸੇ ਸੌਂ ਜਾਂਦੇ ਆ। ਉਹ ਕਹਿੰਦੇ ਫਿਕਰ ਹੀ ਕੋਈ ਨਹੀਂ, ਹਰ ਮੁਸੀਬਤ 'ਚ ਸਾਡੀ ਰੱਖਿਆ ਕਰਨ ਵਾਲਾ ਉਹ ਦਾਤਾ ਹੈ। ਕਿਉਂਕਿ ਇਹ 'ਚ ਪਤਾ ਲੱਗਦਾ ਹੈ ਕਿ ਗੁਰੂਆਂ ਦਾ ਪਿਆਰ, ਗੁਰੂਆਂ ਦਾ ਵਿਸ਼ਵਾਸ, ਇਹ ਭਰਮਾਂ ਭੁਲੇਖਿਆਂ ਨੂੰ ਗੁਰੂ ਰਹਿਬਰ ਕਿੱਦਾਂ ਦੂਰ ਕਰਦੇ ਆ। ਕਿ ਤੁਹਾਡੇ ਜੀਵਨ 'ਚ ਕੋਈ ਮੁਸੀਬਤ ਦਾ ਨਾਗ ਹੋਵੇ ਨਾ, ਕੋਈ ਤੁਹਾਡੇ ਜੀਵਨ 'ਚ ਪ੍ਰੋਬਲਮ ਹੋਵੇ, ਕੋਈ ਪਰੇਸ਼ਾਨੀ ਹੋਵੇ, ਤਾਂ ਡਰੋ ਨਾ, ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ। ਕਿਉਂਕਿ ਜਿਨ੍ਹਾਂ ਨੇ ਸੱਚੇ ਸੌਦੇ ਕੀਤੇ ਹੁੰਦੇ ਐ, ਜਿਨ੍ਹਾਂ ਨੇ ਆਪਣੇ ਮਾਲਿਕ ਦੇ ਨਾਲ ਤਾਰ ਜੋੜੀ ਹੁੰਦੀ ਹੈ, ਪ੍ਰਭੂ ਭਗਵਾਨ ਦੇ ਨਾਲ, ਵਾਹਿਗੁਰੂ ਨਾਲ ਤਾਰ ਜੋੜੀ ਹੁੰਦੀ ਹੈ, ਫਿਰ ਉਹਨਾਂ ਦੀ ਰੱਖਿਆ ਵੀ ਉਹ ਆਪ ਕਰਦਾ ਹੈ। ਜਦੋਂ ਥੋੜਾ ਜਿਹਾ ਵਿਚਾਰ ਅਸੀਂ ਕਰੀਏ ਨਾ, ਤਾਂ ਇੱਥੋਂ ਇੱਕ ਸੰਕੇਤ ਮਿਲਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ, ਕਿ ਗੁਰੂ ਸਾਨੂੰ ਸਿਖਾ ਰਹੇ ਹੈ ਕਿ ਮੁਸੀਬਤਾਂ ਦੇ, ਪਰੇਸ਼ਾਨੀਆਂ ਦੇ, ਬੁਰਾਈਆਂ ਦੇ ਨਾਗਾਂ ਤੋਂ ਡਰਨ ਦੀ, ਬਲਕਿ ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹ ਮੁਸੀਬਤ ਦੇ ਸਾਏ ਥੱਲੇ ਵੀ ਆਰਾਮ ਨਾਲ ਸੌਂ ਜਾਂਦੇ। ਸਮਝਦੇ ਹੋ ਕਿ ਨਹੀਂ? ਜਿੱਦਾਂ ਕਹਾਵਤ ਹੈ ਨਾ ਕਿ ਸ਼੍ਰੀ ਕ੍ਰਿਸ਼ਨ ਦੇ ਜੀਵਨ ਦੀ ਵੀ ਇਹ ਮਿਸਾਲ ਹੈ ਕਿ ਜਦੋਂ ਕਹਿੰਦੇ ਦਾਸੀ ਪੂਤਨਾ ਮਾਰਨ ਆਈ ਸੀ, ਜਿਹੜੀ ਪੂਤਨਾ ਰਾਖਸ਼ੀ ਸੀ, ਕੰਸ ਦੀ ਦਾਸੀ ਸੀ, ਜਦੋਂ ਸ਼੍ਰੀ ਕ੍ਰਿਸ਼ਨ ਨੂੰ ਮਾਰਨ ਆਈ ਤਾਂ ਸ਼੍ਰੀ ਕ੍ਰਿਸ਼ਨ ਪਾਲਣੇ ਸੁੱਤੇ ਸੀ। ਜਦੋਂ ਚੱਕਿਆ, ਉਹਨਾਂ ਦੇਖ ਕੇ ਆਰਾਮ ਨਾਲ ਫੇਰ ਅੱਖਾਂ ਬੰਦ ਕਰ ਲਈਆਂ। ਕਹਿੰਦੇ ਰੋਏ ਨਹੀਂ, ਅੱਖਾਂ ਬੰਦ ਕਰ ਲਈਆਂ ਫਿਰ ਕਿਉਂ? ਨਹੀਂ ਤਾਂ ਬੰਦਾ, ਆਮ ਬੱਚਾ ਕਿਸੇ ਹੋਰ ਦੇ ਬਾਹਾਂ ਜਾ ਕੇ ਰੋਂਦਾ ਹੈ, ਕਿਉਂਕਿ ਉਹ ਕਿਉਂ ਹੁੰਦਾ ਹੈ? ਉਹ ਆਪਣੇ ਆਪ ਨੂੰ ਕੀ ਫੀਲ ਕਰਦਾ ਹੈ? ਉਹ ਕਹਿੰਦਾ ਇੱਥੇ ਮੈਂ ਸੇਫ ਨਹੀਂ ਹਾਂ, ਇੱਥੇ ਮੈਨੂੰ ਕੁਝ ਵੀ ਹੋ ਸਕਦਾ, ਇਸ ਲਈ ਬੱਚਾ ਰੋਂਦਾ ਹੈ। ਪਰ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ। ਕਿਉਂ ਕਰ ਲਈਆਂ? ਕਿਉਂਕਿ ਪਤਾ ਹੈ ਕਿ ਜਿੱਥੇ ਉਹਦਾ ਹੱਥ ਹੋਵੇ ਨਾ, ਉਹ ਤਾਕਤ ਨਾਲ ਹੋਵੇ, ਉੱਥੇ ਇਦਾਂ ਦੀਆਂ ਰਾਖਸ਼ੀਆਂ, ਇਦਾਂ ਦੇ ਬੁਰੀ ਸੋਚ ਵਾਲੇ, ਇਦਾਂ ਦੀਆਂ ਮੁਸ਼ਕਿਲਾਂ ਸਾਡਾ ਕੁਝ ਵਿਗਾੜ ਹੀ ਨਹੀਂ ਸਕਦੀਆਂ। ਇਸ ਲਈ ਤੁਹਾਨੂੰ ਵੀ ਇਹੀ ਕਹਿੰਦੇ ਕਿ ਵਿਸ਼ਵਾਸ ਰੱਖੋ, ਤੂੰ ਮੇਰਾ ਰਾਖਾ, ਤੂੰ ਮੇਰਾ ਰਾਖਾ। ਇਹ ਚੀਜ਼ ਜਦੋਂ ਕਿਸਾਨਾਂ ਨੇ ਦੇਖੀ, ਸਮਝੀ, ਤਾਂ ਫਿਰ ਉਹਨਾਂ ਨੇ ਗੁਰੂਆਂ ਦੇ ਕਦਮਾਂ 'ਚ ਆਪਣਾ ਸਿਰ ਝੁਕਾਇਆ। ਕਿਉਂਕਿ ਕੀ ਸੰਕੇਤ ਦਿੱਤਾ ਗੁਰੂ ਰਹਿਬਰ, ਕੀ ਸਾਨੂੰ ਸਮਝਾਉਂਦੇ, ਜ਼ਿੰਦਗੀ 'ਚ ਮਿਸਾਲ ਕੀ ਮਿਲਦੀ ਹੈ ਕਿ ਮੁਸੀਬਤਾਂ ਦੇ ਨਾਗਾਂ ਤੋਂ ਡਰਨ ਦੀ ਲੋੜ ਨਹੀਂ ਹੈ। ਅਗਰ ਪ੍ਰੋਬਲਮ ਹੈ, ਕੋਈ ਜੀਵਨ 'ਚ ਬਿਮਾਰੀ ਹੈ, ਕੋਈ ਤਕਲੀਫ ਹੈ, ਨਾਗ ਹੀ ਹੁੰਦੇ ਆ ਜਿਹੜੇ ਬੰਦੇ ਨੂੰ ਡਸਣ ਨੂੰ ਤਿਆਰ ਹੈ। ਉਹ ਕਹਿੰਦੇ ਵਿਸ਼ਵਾਸ ਰੱਖੋ ਆਪਣੇ ਮਾਲਿਕ ਤੇ, ਵਿਸ਼ਵਾਸ ਰੱਖੋ ਆਪਣੇ ਉਹਨਾਂ ਰਹਿਬਰਾਂ ਤੇ, ਤਾਂ ਇਹਨਾਂ ਮੁਸੀਬਤਾਂ ਦੇ ਸਾਏ ਵਿੱਚ ਵੀ ਉਹ ਆਰਾਮ ਨਾਲ ਸੌਂ ਸਕਦੇ ਆ ਜਿਨ੍ਹਾਂ ਨੂੰ ਆਪਣੇ ਮਾਲਿਕ ਤੇ, ਆਪਣੇ ਭਗਵਾਨ ਤੇ ਵਿਸ਼ਵਾਸ ਹੋਵੇ, ਯਕੀਨ ਹੋਵੇ, ਭਰੋਸਾ ਹੋਵੇ, ਤਾਂ ਆਪਣੀ ਜ਼ਿੰਦਗੀ ਨੂੰ ਉੱਥੇ ਵੀ ਖੁਸ਼ੀ ਨਾਲ ਜੀ ਸਕਦੇ ਆ, ਉੱਥੇ ਵੀ ਆਰਾਮ ਨਾਲ ਜ਼ਿੰਦਗੀ ਉਹਨਾਂ ਦੀ ਗੁਜ਼ਰ ਸਕਦੀ ਹੈ। ਸਮਝਦੇ ਹੋ ਕਿ ਨਹੀਂ? ਇਹ ਬੜੀ ਚੀਜ਼ ਹੈ, ਕਿਉਂਕਿ ਇੱਥੇ ਫਿਰ ਕਹਾਂਗੇ, ਇੱਕ ਗੱਲ ਦਾ ਜਵਾਬ ਦੇਣਾ ਕਿ ਇੱਕ ਇਨਸਾਨ ਕਹਿੰਦਾ ਜੀ, ਜਿੱਦਾਂ ਹੁਣ ਇੱਥੇ ਛੋਟੀ ਜਿਹੀ ਗੱਲ ਹੈ, ਇਹ ਕਹਾਣੀ ਹੈ, ਜਵਾਬ ਤੁਸੀਂ ਦੇਣਾ ਹੈ, ਕਿ ਤਿੰਨ ਫਕੀਰ ਹੈ ਜਾਂ ਤਿੰਨ ਸਾਧੂ ਹੈ। ਇੱਕ ਸਾਧੂ ਉਹ ਹੈ ਜਿਹੜਾ ਕਹਿੰਦਾ ਮੈਂ ਹਵਾ ਚ ਉੱਡਦਾ ਕਿਉਂਕਿ ਹਵਾ ਮੇਰੇ ਕਾਬੂ 'ਚ ਹੈ, ਮੈਂ ਹਵਾ 'ਚ ਉੱਡ ਸਕਦਾ ਹਾਂ ਕਿਉਂਕਿ ਹਵਾ ਮੇਰੇ। ਔਰ ਦੂਸਰਾ ਸਾਧੂ ਉਹ ਹੈ ਜਿਹੜਾ ਕਹਿੰਦਾ ਵੀ ਪਾਣੀ ਮੇਰੇ ਕਾਬੂ 'ਚ, ਮੈਂ ਪਾਣੀ 'ਚ ਸਾਹ ਲੈ ਸਕਦਾ ਹਾਂ, ਪਾਣੀ ਮੇਰੇ ਕਾਬੂ 'ਚ, ਮੈਂ ਪਾਣੀ 'ਚ ਸਾਹ ਲੈ ਸਕਦਾ ਹਾਂ। ਤਾਂ ਤੀਜਾ ਸਾਧੂ ਉਹ ਕਹਿੰਦਾ ਕਿ ਭਾਈ ਨਾ ਤਾਂ ਹਵਾ ਮੇਰੇ ਕਾਬੂ 'ਚ, ਨਾ ਮੈਂ ਉੱਡ ਸਕਦਾ ਹਾਂ, ਨਾ ਮੈਂ ਪਾਣੀ 'ਚ ਸਾਹ ਲੈ ਸਕਦਾ, ਪਾਣੀ ਮੇਰੇ ਕਾਬੂ 'ਚ ਹੈ, ਪਰ ਹਾਂ ਇਹ ਮਨ ਮੇਰੇ ਕਾਬੂ 'ਚ ਹੈ, ਇਸ ਲਈ ਮੈਂ ਆਪਣੇ ਆਪ ਨੂੰ ਨਫ਼ਰਤ, ਕ੍ਰੋਧ, ਬੈਰ, ਵਿਰੋਧ ਤਾਂ ਹਰ ਬੁਰੀ ਚੀਜ਼ ਤੋਂ ਬਚਾ ਸਕਦਾ ਕਿਉਂਕਿ ਮੇਰਾ ਮਨ ਮੇਰੇ ਕਾਬੂ 'ਚ ਹੈ। ਤਾਂ ਹੁਣ ਜਵਾਬ ਦਿਓ, ਰੱਬ ਕਿਹਨੂੰ ਮਿਲੇਗਾ? ਪਹਿਲੇ ਨੂੰ, ਦੂਜੇ ਨੂੰ, ਤੀਜੇ ਨੂੰ? ਜਿਹੜਾ ਹਵਾ 'ਚ ਉੱਡਦਾ ਉਹਨੂੰ ਕਿਉਂ ਨਹੀਂ? ਕਿਉਂਕਿ ਹਵਾ 'ਚ ਬੇਸ਼ੱਕ ਉੱਡ ਰਿਹਾ ਹੈ, ਪਰ ਜੇ ਮਨ ਹੀ ਕਾਬੂ 'ਚ ਨਹੀਂ ਹੈ, ਹਵਾ 'ਚ ਤਾਂ ਚਿੜੀਆਂ ਵੀ ਉੱਡ ਜਾਂਦੀਆਂ, ਉਹਨਾਂ ਨੂੰ ਰੱਬ ਕਿੱਥੋਂ ਮਿਲ ਗਿਆ ਫਿਰ? ਪਾਣੀ 'ਚ ਸਾਹ ਤਾਂ ਮੱਛੀਆਂ ਵੀ ਲੈ ਲੈਂਦੀਆਂ ਹੈ। ਪਾਣੀ 'ਚ ਸਾਹ ਲੈਣਾ ਸਿੱਖ ਲਿਆ ਤੇ ਇਹ ਤਾਂ ਇੱਕ ਕਰਤੱਵ ਹੈ, ਇਹ ਤਾਂ ਇੱਕ ਟ੍ਰਿਕ ਹੈ। ਹਵਾ 'ਚ ਉੱਡਣਾ ਸਿੱਖ ਲਿਆ ਤਾਂ ਆਉਣ ਵਾਲੇ ਸਮੇਂ 'ਚ ਅੱਜ ਕਹਿੰਦੇ ਆ ਕਿ ਖੋਜ ਚੱਲ ਰਹੀ ਹੈ, ਸਾਇੰਸ ਖੋਜ ਚੱਲ ਰਹੀ ਹੈ ਕਿ ਬੰਦੇ ਨੂੰ ਇਦਾਂ ਦਾ ਕਵਚ ਪਵਾਇਆ ਜਾਵੇ, ਇਦਾਂ ਦਾ ਉਹਨੂੰ ਨਾ ਕਵਚ ਪਵਾਇਆ ਜਾਵੇ ਕਿ ਉਹ ਉੱਡ ਉੱਡ ਸਕੇ। ਜਿੱਦਾਂ ਫਿਲਮਾਂ 'ਚ ਦੇਖਦੇ ਹੋ ਨਾ ਤੁਸੀਂ, ਕੋਈ ਆਇਰਨ ਮੈਨ ਬਣ ਗਿਆ, ਕੋਈ ਕੋਈ ਹਵਾ 'ਚ ਉੱਡਦੇ, ਉਹ ਤਿਆਰ ਕਰ ਰਹੀ ਹੈ ਸਾਇੰਸ ਕਿ ਇਦਾਂ ਦਾ ਬੰਦੇ ਨੂੰ ਸੂਟ ਪਵਾਇਆ ਜਾਵੇ ਕਿ ਬੰਦਾ ਹਵਾ 'ਚ ਉੱਡ ਸਕੇ। ਤਾਂ ਜੇ ਅੱਜ ਕੋਸ਼ਿਸ਼ ਹੋ ਰਹੀ ਤਾਂ ਆਉਣ ਵਾਲੇ ਸਮੇਂ 'ਚ ਹੋ ਸਕਦਾ ਪੰਦਰਾਂ ਵੀਹ ਸਾਲ, ਪੰਜਾਹ ਸਾਲਾਂ 'ਚ ਸੂਟ ਬਣ ਵੀ ਤਾਂ ਬੰਦਾ ਹਵਾ 'ਚ ਉੱਡ ਲਏਗਾ, ਉਹਦੇ ਨਾਲ ਕੀ ਹੋਏਗਾ? ਰੱਬ ਮਿਲ ਜਾਏਗਾ। ਸੋ ਸਭ ਤੋਂ ਬੜੀ ਗੱਲ ਕੀ ਹੈ? जो जान लेते हैं अंदर को वो ही कलंदर बनते हैं, जो जीत लेते हैं इस मन को वो ही सिकंदर बनते हैं। ਗੱਲ ਤਾਂ ਜੇ ਸਿਕੰਦਰ ਬਣਨਾ ਹੈ, ਦੁਨੀਆ ਨੂੰ ਜਿੱਤਣਾ ਹੈ, ਤਾਂ ਆਪਣੇ ਮਨ ਜੀਤੇ। ਇਸ ਲਈ ਜੇ ਅਸੀਂ ਕਹੀਏ ਨਾ ਫਲਾਣੇ ਨੇ ਉਹ ਕਰਤੱਵ ਦਿਖਾ ਦਿੱਤਾ ਹੈ, ਬੜੀ ਗੱਲ ਨਹੀਂ ਹੈ। ਫਲਾਣੇ ਨੇ ਉਹ ਕਰਤੱਵ ਦਿਖਾਤਾ ਹਵਾ ਚ ਉੱਡ ਕੇ, ਪਾਣੀ ਚ ਹੋ ਕੇ, ਇਹ ਬੜੀ ਗੱਲ ਨਹੀਂ ਹੈ। ਬੜੀ ਗੱਲ ਕੀ ਹੈ ਕਿ ਸਾਹਮਣੇ ਮੌਤ ਹੈ, ਫਿਰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਵਿਸ਼ਵਾਸ ਨਾਲ ਅੱਗੇ ਵਧੋ, ਹਿੰਮਤ ਨਾਲ ਅੱਗੇ ਵਧੋ, ਮੁਸੀਬਤਾਂ ਦੇ ਸਾਏ 'ਚ ਵੀ ਆਪਣੇ ਉਸ ਮਾਲਿਕ ਤੇ ਯਕੀਨ ਰੱਖੋ, ਉਸ ਪਰਮਾਤਮਾ ਪ੍ਰਭੂ ਤੇ ਵਿਸ਼ਵਾਸ ਰੱਖੋ। ਇਹ ਹੈ ਸਭ ਤੋਂ ਬੜਾ ਚਮਤਕਾਰ। ਔਰ ਅਸੀਂ ਕਵਾਂਗੇ ਤੁਸੀਂ ਵੀ ਚਮਤਕਾਰ ਕਰ ਸਕਦੇ ਹੋ। ਚਮਤਕਾਰ ਨਾ ਕਰਨਾ ਸਿਖਾ ਦਈਏ ਤੁਹਾਨੂੰ? ਸਿੱਖਣਾ ਚਾਹੁੰਦੇ ਹੋ? ਬਸ ਦੋ ਮਿੰਟ 'ਚ ਹੀ ਸਿਖਾ ਦੇਣਾ ਚਮਤਕਾਰ ਤੁਹਾਨੂੰ ਕਰਨਾ, ਫਿਰ ਤੁਸੀਂ ਵੀ ਕਹਿ ਸਕਦੇ ਹੋ ਮੈਂ ਚਮਤਕਾਰ। ਅੱਛਾ, ਚਮਤਕਾਰ ਕਹਿੰਦੇ ਕਿਹਨੂੰ ਪਹਿਲਾਂ ਇਹ ਦੱਸੋ, ਚਮਤਕਾਰ ਕਹਿੰਦੇ ਕਿਹਨੂੰ ਹੈ? ਚਮਤਕਾਰ ਉਹਨੂੰ ਕਹਿੰਦੇ ਜਿਹੜਾ ਹੋਰ ਕੋਈ ਨਾ ਕਰ ਸਕੇ, ਨਾ ਕਰ ਦਿੱਤਾ, ਚਮਤਕਾਰ ਹੋ ਗਿਆ। ਹਜ਼ਾਰਾਂ ਲੱਖਾਂ ਦੁਨੀਆ ਨਹੀਂ ਕਰ ਪਾਈ ਹੈ ਨਾ ਕਰ ਦਿੱਤਾ, ਇਹਨੂੰ ਕਹਿੰਦੇ ਚਮਤਕਾਰ। ਸਮਝਦੇ ਹੋ ਕਿ ਨਹੀਂ? ਹੁਣ ਜਿੱਦਾਂ ਕਿਹਾ ਕਿ ਲੱਖਾਂ ਚੋਂ ਇੱਕ ਬੰਦਾ ਹਵਾ ਚ ਉੱਡ ਜਾਵੇ, ਚਮਤਕਾਰ ਹੋ ਗਿਆ, ਕਿਉਂਕਿ ਕੋਈ ਉੱਡ ਇਹਨੇ ਚਮਤਕਾਰ ਕਰ ਦਿੱਤਾ। ਤਾਂ ਤੁਸੀਂ ਚਮਤਕਾਰ ਕਰ ਸਕਦੇ ਹੋ।
ਤੁਹਾਡੇ 'ਚ ਵੀ ਚਮਤਕਾਰ ਕਰਨ ਦੀ ਸ਼ਕਤੀ ਹੈ, ਪਰ ਸਿੱਖਣਾ ਪੈਣਾ ਥੋੜਾ ਜਿਹਾ। ਉਹ ਕਿਹੜਾ ਚਮਤਕਾਰ ਹੈ? ਅਸੀਂ ਫਿਰ ਕਹਾਂਗੇ, ਤੁਸੀਂ ਚਮਤਕਾਰ ਸਿੱਖ ਸਕਦੇ ਹੋ, ਕਰ ਸਕਦੇ ਹੋ। ਉਹ ਚਮਤਕਾਰ ਕੀ ਹੈ? ਕਿ ਜੋ ਲੱਖਾਂ ਲੋਕ ਨਹੀਂ ਕਰ ਰਹੇ, ਉਹ ਤੁਸੀਂ ਕਰ ਦੇਵੋ ਤਾਂ ਹੋ ਗਿਆ ਚਮਤਕਾਰ। ਅੱਜ ਲੱਖਾਂ ਲੋਕ ਬੁਰੀ ਗੱਲ ਤੇ ਕ੍ਰੋਧ ਕਰਦੇ ਐ, ਤੁਸੀਂ ਬੁਰੀ ਗੱਲ ਤੇ ਸ਼ਾਂਤ ਰਹਿਣਾ ਸਿੱਖ ਲਓ, ਹੋ ਗਿਆ ਚਮਤਕਾਰ। ਕਿਉਂਕਿ ਜਿਹੜਾ ਕੋਈ ਨਹੀਂ ਕਰ ਸਕਦਾ, ਤੁਸੀਂ ਕਰਕੇ ਦਿਖਾ ਦਿੱਤਾ। ਲੋਕਾਂ ਨੂੰ ਕੋਈ ਬੁਰਾ ਬੋਲੇ ਕ੍ਰੋਧ ਆ ਜਾਂਦਾ, ਅੱਗ ਬਬੂਲਾ, ਪਰ ਮੈਂ ਸ਼ਾਂਤ ਰਿਹਾ। ਅਸੀਂ ਕਹਿੰਦੇ ਇਹ ਤੋਂ ਬੜਾ ਚਮਤਕਾਰ। ਲੋਕਾਂ ਦੀ ਤਰਫ ਟੈਨਸ਼ਨ ਆਉਂਦੀ ਹੈ, ਲੋਕ ਰੋਣਾ ਸ਼ੁਰੂ ਕਰ ਦਿੰਦੇ ਆ, ਹਾਏ ਹਾਏ ਕਰਨੀ ਸ਼ੁਰੂ ਕਰ ਦਿੰਦੇ ਆ। ਤੁਹਾਡੀ ਤਰਫ ਟੈਨਸ਼ਨ ਆਵੇ, ਤੁਸੀਂ ਸਮਾਈਲ ਦੇਣੀ ਸ਼ੁਰੂ ਕਰ ਦਿਓ, ਪਰਵਾਹ ਹੀ ਕੋਈ ਨਹੀਂ। ਆਵੇ ਜਿਹੜੀ ਮੁਸੀਬਤ ਆਂਦੀ ਹੈ, ਹਰ ਮੁਸੀਬਤ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ। ਹੋ ਗਿਆ ਕਿ ਨਹੀਂ ਚਮਤਕਾਰ? ਕਿਉਂਕਿ ਲੋਕ ਕਹਿਣਗੇ ਲੱਖਾਂ ਦੁਨੀਆ ਡਰ ਜਾਂਦੀ ਤੇ ਇਹ ਹੱਸਦਾ, ਭਾਈ ਚਮਤਕਾਰ। ਕਿਉਂਕਿ ਚਮਤਕਾਰ ਦਾ ਮਤਲਬ ਜੋ ਸਾਰੇ ਨਾ ਕਰ ਪਾਣ, ਮੈਂ ਕਰ ਦਿੱਤਾ, ਹੋ ਗਿਆ। ਇਹ ਲਈ ਸਭ ਤੋਂ ਬੜਾ ਚਮਤਕਾਰ ਤਾਂ ਇਹੀ ਹੋਏਗਾ ਕਿ ਅਗਰ ਤੁਹਾਡੇ ਟੇਬਲ ਦੇ ਉੱਪਰ ਦਾਰੂ ਦੀਆਂ ਬੋਤਲਾਂ ਪਈਆਂ ਹੈ, ਸਾਹਮਣੇ ਮੀਟ ਪਿਆ ਹੈ, ਤੁਸੀਂ ਕਹੋ ਸਾਰੀ ਦੁਨੀਆ ਖਾਵੇ, ਮੈਂ ਨਹੀਂ ਖਾਂਦਾ, ਹੋ ਗਿਆ ਚਮਤਕਾਰ ਭਾਈ। ਜਿਹੜਾ ਕੰਮ ਸਾਰੇ ਕਰ ਰਹੇ ਐ, ਇਹਨੇ ਆਪਣੇ ਆਪ ਨੂੰ ਮਨ ਤੇ ਕੰਟਰੋਲ ਹੋ ਗਿਆ। ਹੁਣ ਅੱਜ ਉਹ ਚਮਤਕਾਰ ਕਰਨਾ ਸ਼ੁਰੂ ਕਰਨਾ ਤੁਸੀਂ, ਕਿਉਂਕਿ ਚਮਤਕਾਰ ਹੀ ਹੈ। ਜੇ ਇੱਕ ਨੂੰ ਗੁੱਸਾ ਆਉਂਦਾ ਹੈ, ਤੁਸੀਂ ਸ਼ਾਂਤ ਰਹਿ ਗਏ ਤਾਂ ਕਰਤਾ ਤੁਸੀਂ, ਕਿਉਂਕਿ ਗੁੱਸਾ ਤਾਂ ਸਾਰੇ ਹੀ ਕਰਦੇ, ਪਰ ਸ਼ਾਂਤ ਕੋਈ ਕੋਈ ਰਹਿੰਦਾ ਹੈ। ਬੁਰੇ ਕਰਮ ਤਾਂ ਸਾਰੇ ਹੀ ਕਰਦੇ ਐ, ਅੱਛਾ ਕਰਮ ਕੋਈ ਕੋਈ। ਤਾਂ ਜਿਹੜਾ ਅੱਛਾ ਕਰਮ ਕਰਨ ਵਾਲਾ, ਅਸੀਂ ਕਹਿੰਦੇ ਸਭ ਤੋਂ ਬੜਾ ਤਾਂ ਰੱਬ ਦੀ ਨਜ਼ਰਾਂ 'ਚ ਚਮਤਕਾਰ ਉਹੀ ਹੈ, ਕਿਉਂਕਿ ਅਸੀਂ ਉਹਨੂੰ ਚਮਤਕਾਰ ਕਵਾਂਗੇ। ਉਹ ਚੀਜ਼ ਚਮਤਕਾਰ ਹੁੰਦੀ ਜੋ ਸਾਨੂੰ ਰੱਬ ਦੇ ਨੇੜੇ ਲੈ ਜਾਵੇ, ਜਿਹੜੀ ਸਾਨੂੰ ਪਰਮਾਤਮਾ ਦੇ ਨਾਲ ਜੋੜ ਦੇਵੇ, ਉਹ ਹੈ ਅਸਲੀ ਚਮਤਕਾਰ। ਕਿਉਂਕਿ ਜੀਵਨ ਮਿਲਿਆ ਹੀ ਸਾਨੂੰ ਇਸ ਲਈ ਹੈ। ਇਸ ਲਈ ਇੱਥੇ ਇੱਕ ਗੱਲ ਕਵਾਂਗੇ, ਅਗਰ ਹੈ ਤੁਝੇ ਰੱਬ ਕੋ ਕਾਮਯਾਬੀ ਔਰ ਖੁਸ਼ੀਆਂ ਕੋ ਪਾਣੇ ਕਾ ਸ਼ੌਕ। ਸਮਝਣਾ ਨਾ, ਹੁਣ ਟਾਈਮ ਕਾਫੀ ਹੋ ਗਿਆ, ਇਸ ਲਈ ਸਤਸੰਗ ਨੂੰ ਆਖਰਲੇ ਬਚਨ ਵੱਲ ਲੈ ਕੇ ਜਾਵਾਂਗੇ ਕਿ ਅਗਰ ਹੈ ਤੁਝਕੋ, ਅਗਰ ਹੈ ਤੁਝੇ ਰੱਬ ਕੋ ਕਾਮਯਾਬੀ ਔਰ ਖੁਸ਼ੀਆਂ ਕੋ ਪਾਣੇ ਕਾ ਸ਼ੌਕ। ਹੈਗਾ ਸ਼ੌਕ? ਮੈਨੂੰ ਰੱਬ ਮਿਲੇ, ਮੈਨੂੰ ਕਾਮਯਾਬੀ ਮਿਲੇ, ਮੈਨੂੰ ਖੁਸ਼ੀਆਂ ਮਿਲਣ, ਮੈਨੂੰ ਸਫਲਤਾ ਮਿਲੇ, ਹੈਗਾ ਸ਼ੌਕ? ਤਾਂ ਫਿਰ ਕੀ ਕਰਨਾ ਹੈ? अगर है तुझे रब को कामयाबी और खुशियों को पाने का शौक, तो पहले अपने मन को डर, चिंता, शंका और बुरी आदतों से रोक। ਕਿਉਂਕਿ ਜੇ ਸ਼ੌਕ ਹੈ ਨਾ, ਤਾਂ ਉਦੋਂ ਨਹੀਂ ਮਿਲ ਜਾਣਾ, ਮੈਨੂੰ ਸ਼ੌਕ ਹੈ ਤਾਂ ਮੈਨੂੰ ਮਿਲ ਜਾਵੇ। ਸਮਝਦੇ ਹੋ ਕਿ ਨਹੀਂ? ਉਹਨੂੰ ਪਾਣ ਵਾਸਤੇ ਵੀ ਕੁਝ ਬਦਲਾਅ ਵੀ ਆਪਣੇ ਜੀਵਨ 'ਚ ਲਿਆਣਾ। ਤਾਂ ਫਿਰ ਅਗਰ ਉਹਨੂੰ ਪਾਣ ਦਾ ਸ਼ੌਕ ਹੈ ਤਾਂ ਕਿਹੜੀ ਚੀਜ਼ ਤੋਂ ਆਪਣੇ ਆਪ ਨੂੰ ਰੋਕਣਾ ਪੈਣਾ ਹੈ? ਆਪਣੇ ਮਨ ਨੂੰ ਕਿੱਥੋਂ ਰੋਕਣਾ ਪੈਣਾ ਹੈ? अगर है तुझे रब को कामयाबी और खुशी को पाने का शौक, तो पहले अपने मन को डर, चिंता, शंका और बुरी आदतों से ਅੱਜ ਰੋਕ ਲਾ ਦਿਓ, ਸਟਾਪ ਕਰ ਦਿਓ ਉਹਨਾਂ ਨੂੰ, ਬ੍ਰੇਕ ਲਾ ਦਿਓ ਇਹਨਾਂ ਦੀ। ਕਿਉਂਕਿ ਜਿਹੜਾ ਬੁਰੀਆਂ ਆਦਤਾਂ ਨੂੰ, ਡਰ ਨੂੰ, ਚਿੰਤਾ ਨੂੰ, ਸ਼ੰਕਾ ਨੂੰ ਬ੍ਰੇਕ ਲਾ ਦਿੰਦਾ ਹੈ, ਫਿਰ ਉਹੀ ਪ੍ਰਮਾਤਮਾ ਨੂੰ ਪਾਉਂਦਾ ਹੈ। ਇਸ ਲਈ ਯਾਦ ਰੱਖਣਾ ਕਿ ਜੇ ਕਾਮਯਾਬੀ ਚਾਹੀਦੀ ਹੈ ਤਾਂ ਡਰਨ ਵਾਲਾ, ਸ਼ੰਕਾ ਕਰਨ ਵਾਲਾ, ਬੁਰੀਆਂ ਆਦਤਾਂ, ਬੁਰੀ ਆਦਤ ਕਿਹਨੂੰ ਕਹਿੰਦੇ? ਨਸ਼ੇ ਕਰਨ ਵਾਲਾ, ਬੁਰਾ ਕਰਮ ਕਰਨ ਵਾਲਾ ਕਦੀ ਕਾਮਯਾਬ ਨਹੀਂ ਹੋ ਸਕਦਾ। ਇਹ ਯਾਦ ਰੱਖਣਾ, ਕਿਉਂਕਿ ਅੱਜ ਬੜੇ ਤੋਂ ਬੜੇ ਜਿਹੜਾ ਕਾਮਯਾਬ ਇਨਸਾਨ ਹੈ ਨਾ, ਉਹਨੂੰ ਨਸ਼ੇ ਦੀ ਆਦਤ ਲਾ ਦਿਓ ਤਾਂ ਤੁਸੀਂ ਦੇਖੋ ਥੋੜੇ ਦਿਨਾਂ 'ਚ ਹੀ ਉਹ ਕਿੱਥੇ ਆ ਜਾਏਗਾ। ਬੁਰੀਆਂ ਆਦਤਾਂ ਲਾ ਦਿਓ ਉਹਨੂੰ, ਕਿੱਥੇ ਆ ਜਾਏਗਾ ਉਹ? ਇਸ ਲਈ ਦੱਸਿਆ ਕੀ ਜਾਂਦਾ ਹੈ ਕਿ ਜਦੋਂ ਡਰ ਸਾਡੇ ਅੰਦਰ ਆ ਗਿਆ, ਸ਼ੰਕਾ ਸਾਡੇ ਅੰਦਰ ਆ ਗਈ ਔਰ ਚਿੰਤਾ ਕਰਨੀ ਖਾਮਖਾਹ ਦੀ ਸ਼ੁਰੂ ਕਰ ਦਿੱਤੀ ਔਰ ਬੁਰੀਆਂ ਆਦਤਾਂ 'ਚ ਪੈ ਗਏ, ਤਾਂ ਨਾ ਸਾਨੂੰ ਰੱਬ ਮਿਲ ਸਕਦਾ ਆ, ਨਾ ਹੀ ਸਾਨੂੰ ਜ਼ਿੰਦਗੀ 'ਚ ਕਿਸੇ ਮੁਕਾਮ ਤੇ ਕਾਮਯਾਬੀ ਮਿਲ ਸਕਦੀ ਹੈ, ਨਾ ਹੀ ਸਾਡੇ ਜੀਵਨ 'ਚ ਖੁਸ਼ੀ ਆ ਸਕਦੀ ਹੈ। ਯਾਨੀ ਹਰ ਚੀਜ਼ ਤੋਂ ਅਸੀਂ ਖਾਲੀ ਹੋ ਕੇ ਬਹਿ ਜਾਵਾਂਗੇ। ਤਾਂ ਜੇ ਆਪਣੇ ਅੰਦਰੋਂ ਡਰ ਨੂੰ ਖਤਮ ਕਰਕੇ ਵਿਸ਼ਵਾਸ ਪੈਦਾ ਕਰ ਲਈਏ ਕਿ ਮੈਨੂੰ ਕਾਮਯਾਬੀ ਜ਼ਰੂਰ, ਕਿਉਂਕਿ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ, ਕਿਉਂਕਿ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਤਾਂ ਫਿਰ ਕੀ ਹੋਏਗਾ? ਫਿਰ ਕਾਮਯਾਬੀ ਜ਼ਰੂਰ। ਇਸ ਲਈ ਡਰ ਨੂੰ ਛੱਡ ਕੇ ਵਿਸ਼ਵਾਸ ਲਿਆਓ ਆਪਣੇ ਅੰਦਰ, ਚਿੰਤਾ ਨੂੰ ਛੱਡੋ, ਫਿਕਰ ਨੂੰ ਛੱਡੋ ਔਰ ਹੌਸਲਾ ਲਿਆਓ ਆਪਣੇ ਅੰਦਰ ਕਿ ਮੈਂ ਕਰ ਸਕਦਾ ਹਾਂ। ਚਿੰਤਾ ਹੁੰਦੀ ਨਾ, ਕਿੱਦਾਂ ਹੋਏਗਾ, ਕੀ ਹੋਏਗਾ? ਉਹ ਹੋਏਗਾ ਜੇ ਮੇਰਾ ਮਾਲਿਕ ਮੇਰੇ ਨਾਲ ਹੈ। ਕੋਸ਼ਿਸ਼ ਕਰਾਂਗੇ ਤਾਂ ਨਾਮੁਮਕਿਨ ਮੁਮਕਿਨ। ਇਹ ਲਈ ਆਪਣੀ ਹਿੰਮਤ ਨੂੰ ਵਧਾਉਣਾ ਹੈ, ਆਪਣੇ ਹੌਸਲੇ ਨੂੰ ਵਧਾਉਣਾ ਹੈ ਔਰ ਸ਼ੰਕਾ ਸ਼ੰਕਾ ਵੀ ਨਹੀਂ ਰੱਖਣੀ। ਪਤਾ ਨਹੀਂ ਮੇਰੇ ਰੱਬ ਨੇ ਮੇਰੀ ਸੁਣਨੀ ਹੈ ਕਿ ਨਹੀਂ, ਪਤਾ ਨਹੀਂ ਮੈਨੂੰ ਕਾਮਯਾਬੀ ਮਿਲਣੀ ਹੈ ਕਿ ਨਹੀਂ, ਪਤਾ ਨਹੀਂ ਮੇਰੀ ਮੁਸ਼ਕਿਲ ਦਾ ਹੱਲ ਹੋਣਾ ਜਾਂ ਨਹੀਂ। ਇਹ ਸ਼ੰਕਾਵਾਂ ਵੀ ਖਤਮ ਕਰ ਦਿਓ, ਯਕੀਨ ਰੱਖੋ ਪੂਰਾ ਔਰ ਆਪਣੇ ਆਪ ਨੂੰ ਹਰ ਬੁਰਾਈ ਤੋਂ ਬਚਾਉਣ ਦੀ ਕੋਸ਼ਿਸ਼ ਕਰੋ। ਫਿਰ ਤੁਹਾਨੂੰ ਜ਼ਿੰਦਗੀ 'ਚ ਕਾਮਯਾਬ ਹੋਣ ਤੋਂ ਕੋਈ ਰੋਕ।